ਸਤਿ ਸ਼੍ਰੀ ਅਕਾਲ ਭਰਾਵੋ, ਅੱਜ ਸ਼ਾਮ ਨੂੰ 5 ਵਜੇ ਆਹ ਡਰਾ ਨਿਕਲ ਜਾਣਾ ਜਿਹੜਾ ਕਿ ਤੁਸੀਂ ਦੇਖ ਰਹੇ ਹੋ। ਸਾਰਾ ਤਾਮਾ ਝਾਮਾ ਸ਼ਾਮ ਨੂੰ ਆਪਾਂ ਵੰਡ ਦੇਣਾ। ਬਾਈ, ਸਭ ਤੋਂ ਪਹਿਲਾਂ ਨੰਬਰ ਨੋਟ ਕਰਾ ਦਿਓ।
78145-02126। 500 ਦੇ ਤਿੰਨ ਕੂਪਨ ਨੇ, 1000 ਦੇ 10, 2000 ਦੇ 25 ਤੇ 5000 ਦੇ 75 ਕੂਪਨ ਨੇ। ਕੁਝ ਘੰਟਿਆਂ ਬਾਅਦ ਸਾਰੇ ਇਨਾਮ ਵੰਡ ਦੇਣੇ ਨੇਗੇ। ਪਹਿਲੇ ਇਨਾਮ ਦੇ ਵਿੱਚ 4x2 ਥਾਰ ਦੇਣੀ ਆ, ਆਪਸ਼ਨ ਦੇ ਵਿੱਚ 4x4 855 tractor ਆ, ਤੀਜੀ ਆਪਸ਼ਨ ਦੇ ਵਿੱਚ ਕਰੇਟਾ ਕਾਰ ਆ ਤੇ ਕੈਸ਼ ਦੀ ਆਪਸ਼ਨ ਵੀਰੇ ਸਾਰੇ ਇਨਾਮਾਂ ਦੇ ਵਿੱਚ ਆ। ਦੂਜੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ ਆ, ਆਪਸ਼ਨ 'ਚ ਮੋਡੀਫਾਈ ਫੋਰਡ ਆਗਾ। ਕੁੱਲ 113 ਇਨਾਮ ਕੁਝ ਘੰਟਿਆਂ ਬਾਅਦ ਵੰਡ ਦੇਣੇ ਨੇਗੇ। 500 ਦੇ ਤਿੰਨ ਕੂਪਨ ਨੇ, 1000 ਦੇ 10, 2000 ਦੇ 25 ਤੇ 5000 ਦੇ 75 ਕੂਪਨ ਨੇ। ਸਪੈਸ਼ਲ ਮਿਨੀ ਡਰਾ 'ਚ ਆਪਾਂ ਨੇ ਜੀਪ ਦੇਣੀ ਆ। ਇਹਦੇ ਕੂਪਨ ਉਹਨਾਂ ਭੈਣਾਂ ਭਰਾਵਾਂ ਨੂੰ ਮਿਲਣਗੇ ਜਿਹੜੇ 1000, 2000 ਜਾਂ ਉਸ ਤੋਂ ਜ਼ਿਆਦਾ ਦੀ ਪੇਮੈਂਟ ਕਰਨਗੇ।
ਇਹ ਬੱਚਾ ਬਈ ਲਿਮਟਿਡ ਜਿਹੇ ਕੂਪਨ ਹੀ ਹੋਣਗੇ।
ਬਿਲਕੁਲ ਬਾਈ ਜੀ।
ਆਪਣਾ ਇੱਕ ਇਨਾਮ ਦਾ ਸਪੈਸ਼ਲ ਮਿਨੀ ਚ ਆ ਬਾਈ, 101 ਮੇਨ ਚ ਤੇ 11 ਮਿਨੀ ਚ ਬਾਈ। ਕੁੱਲ 113 ਇਨਾਮ ਆ।
ਬਿਲਕੁਲ ਬਾਈ ਜੀ।
113 ਦੇ 13 ਇਨਾਮ 25 ਅਗਸਤ ਨੂੰ ਆਪਾਂ ਕੱਢ ਦੇਣੇ ਆ ਸ਼ਾਮ ਨੂੰ 5 ਵਜੇ।
ਬਿਲਕੁਲ ਬਾਈ ਜੀ।
ਇੱਕ ਬਾਈ ਆਪਣਾ ਐਡਰੈਸ ਦੱਸ ਦਿਓ ਜੇ ਕਿਸੇ ਭਰਾ ਨੇ ਆਫਲਾਈਨ ਆ ਕੇ ਇੱਥੇ ਪਾਉਣੇ ਆ।
ਪਿੰਡ ਮੌੜਾਂ, ਜ਼ਿਲ੍ਹਾ ਸੰਗਰੂਰ, ਪਾਤੜਾਂ ਰੋਡ ਤੇ ਆਪਣਾ ਪਿੰਡ ਸਥਿਤ ਹੈ ਬਾਈ, ਤੇ ਬਾਬਾ ਜੰਡਦਾਸ ਜੀ ਦੇ ਧਰਮ ਸਥਾਨ ਤੇ ਦਾਨ ਪਾਤਰ ਸਕੀਮ ਚੱਲ ਰਹੀ ਹੈਗੀ।
ਠੀਕ ਆ ਬਾਈ, ਤੇ ਇਦੂੰ ਪਹਿਲਾਂ ਆਪਾਂ ਦੋ ਡਰਾ ਮਿੰਨੀ ਕੱਢ ਚੁੱਕੇ ਆ, ਬਹੁਤ ਹੀ ਘੈਂਟ ਰਿਜ਼ਲਟ ਕੱਢੂ ਪਾਰਦਰਸ਼ੀ ਢੰਗ।
ਬਿਲਕੁਲ ਬਾਈ ਜੀ, ਪਾਰਦਰਸ਼ੀ ਢੰਗ ਨਾਲ ਉਸੇ ਤਰੀਕੇ ਆਪਾਂ 25 ਤਰੀਕ ਨੂੰ ਸਾਰੀ ਸੰਗਤ ਦੇ ਸਾਹਮਣੇ ਲਾਈਵ ਦਾਨ ਪਾਤਰ ਸਕੀਮ ਦਾ ਰਿਜ਼ਲਟ ਕੱਢਿਆ ਜਾਊਗਾ।
ਲੈ ਭਰਾਵੋ, ਖਿੱਚ ਕੇ ਕੂਪਨ ਪਾ ਲਓ ਤੇ ਜਿਹੜੇ ਚੈਨਲ ਤੇ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ, ਇਹ ਤੇ ਲਾਈਵ ਚੱਲੂ, ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।